ਮੇਰੇ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੀ ਰਸਨਾ ਤੋਂ ਆਨੰਦ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ ਹੋਈ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਨੌ ਸੌ ਸਤਾਰਾਂ ਤੇ ਸੁਭਾਇਮਾਨ ਹੈ। ਆਨੰਦ ਸਾਹਿਬ ਜੀ ਦੀਆਂ ਚਾਲੀ ਪੌੜੀਆਂ ਨੇ ਤੇ ਗੁਰੂ ਪਾਤਸ਼ਾਹ ਜੀ ਨੇ ਐਸੀ ਮਿਹਰ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਆਪ ਜੀ ਦੇ ਨਾਲ ਲੜੀਵਾਰ ਇਕੱਤੀ ਪੌੜੀਆਂ ਦੀ ਜੋ ਵਿਚਾਰ ਕਰ ਚੁੱਕੇ ਹਾਂ। ਅੱਜ ਆਪਾਂ ਬੱਤੀਵੀਂ ਪੌੜੀ ਬਾਰੇ ਵਿਚਾਰ ਕਰਾਂਗੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕੀ ਫਰਮਾਉਣਾ ਕਰਦੇ ਨੇ ਇਸ ਪੰਕਤੀਆਂ ਦੇ ਵਿੱਚ, ਪੌੜੀ ਦੇ ਵਿੱਚ। ਆਓ ਇੱਕ ਇੱਕ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਨ ਦੇ ਯਤਨ ਕਰਾਂਗੇ। ਸੋ ਗੁਰੂ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਏ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਮਨੁੱਖ ਨੂੰ ਸਮਝਾਉਣ ਦੇ ਲਈ ਕਿ ਹੇ ਮਨੁੱਖ, ਹੇ ਇਨਸਾਨ, ਤੂੰ ਇਸ ਸੰਸਾਰ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਆਇਆ ਹੈ, ਚੰਗੇ ਕਰਮ ਕਰਨ ਆਇਆ ਹੈ, ਇਸ ਜ਼ਿੰਦਗੀ ਦਾ ਲਾਹਾ ਲੈਣ ਆਇਆ ਹੈ। ਤੇ ਕਈ ਤਾਂ ਅਸੀਂ ਇਸ ਜ਼ਿੰਦਗੀ ਨੂੰ ਸਜ਼ਾ ਸਮਝ ਰਹੇ ਹਾਂ ਕਿ ਸ਼ਾਇਦ ਅਸੀਂ ਪਿਛਲੇ ਜਨਮਾਂ ਦੀ ਕੋਈ ਸਜ਼ਾ ਭੁਗਤ ਰਹੇ ਹਾਂ, ਕੋਈ ਪਿਛਲੇ ਜਨਮਾਂ 'ਚ ਪਾਪ ਕੀਤੇ ਹੋਣਗੇ, ਬਸ ਉਹ ਪਾਪਾਂ ਨੂੰ ਹੁਣ ਪੂਰਾ ਕਰ ਰਹੇ ਹਾਂ ਤੇ ਜਿਹੜੇ ਹੁਣ ਕਰਾਂਗੇ ਉਹ ਅੱਗੇ ਭੁਗਤ ਲਾਂਗੇ। ਨਹੀਂ, ਇਹ ਜਿਹੜਾ ਜੀਵਨ ਹੈ, ਇਹ ਜਿਹੜੀ ਲਾਈਫ ਹੈ, ਜ਼ਿੰਦਗੀ ਹੈ, ਇਹ ਬਾਰ-ਬਾਰ ਨਹੀਂ ਮਿਲਣੀ। ਇੱਕ ਵਾਰੀ ਮਿਲ ਗਈ ਨਾ, ਮੁੜ ਕੇ ਨਹੀਂ ਮਿਲਣੀ। ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਪਸ਼ਟ ਕੀਤਾ ਹੋਇਆ ਹੈ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਬਾਬਾ ਕਬੀਰ ਸਾਹਿਬ ਕਹਿੰਦੇ ਇਹ ਜਿਹੜਾ ਮਨੁੱਖਾ ਜਨਮ ਹੈ ਬੜਾ ਦੁਲੰਭ ਹੈ, ਦੁਰਲੱਭ ਹੈ, ਹੀਰਿਆਂ ਤੋਂ ਵੀ ਕੀਮਤੀ ਹੈ। ਤੁਸੀਂ ਇੱਕ ਸਵਾਸ ਕਿਸੇ ਤੋਂ ਉਧਾਰਾ ਲੈਣਾ ਹੋਵੇ ਨਾ, ਦੁਨੀਆ ਦੇ ਵੱਡੇ ਤੋਂ ਵੱਡੇ ਸਾਇੰਟਿਸਟ ਕੋਲ, ਵੱਡੇ ਤੋਂ ਵੱਡੇ ਡਾਕਟਰ ਕੋਲ ਚਲੇ ਜਾਓ, ਉਹ ਨਹੀਂ ਦੇ ਸਕਦਾ ਤੁਹਾਨੂੰ। ਜਿੰਨੀ ਮਰਜ਼ੀ ਧਨ ਦੌਲਤ ਲੈ ਕੇ ਚਲੇ ਜਾਓ, ਇੱਕ ਸਵਾਸ ਇੱਕ ਪਾਸੇ ਤੇ ਗੁਰੂ ਪਿਆਰਿਓ ਸਾਰੀ ਦੁਨੀਆ ਦੀ ਸੰਪਤੀ, ਧਨ ਦੌਲਤ, ਪੈਸਾ ਆਦਿ ਇੱਕ ਪਾਸੇ, ਕੋਈ ਵੀ ਤੁਹਾਨੂੰ ਇੱਕ ਸਵਾਸ ਨਹੀਂ ਦੇ ਸਕਦਾ। ਹਾਂ, ਨਕਲੀ ਬਣਾਉਟੀ ਸਵਾਸ ਬਹੁਤ ਨੇ, ਹੈ ਨਾ, ਵੈਂਟੀਲੇਟਰ ਹੋ ਗਿਆ ਜਾਂ ਕੁਝ ਹੋਰ ਹੋ ਗਏ, ਪਰ ਜਿੱਥੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਿੱਤੇ ਹੋਏ ਸਵਾਸਾਂ ਨੇ ਕੰਮ ਆਉਣਾ ਨਾ, ਉੱਥੇ ਨਕਲੀ ਸਵਾਸ ਥੋੜ੍ਹੀ ਕੰਮ ਕਰਦੇ ਨੇ। ਉਹ ਤਾਂ ਜਦੋਂ ਮੂੰਹ ਤੋਂ ਮਾਸਕ ਜਿਹਾ ਉਤਾਰਿਆ ਨਾ, ਜਦੇ ਹੀ ਬਸ ਉੱਥੇ ਹੀ ਮਿੱਟੀ ਹੋ ਜਾਣਾ, ਉੱਥੇ ਹੀ ਢੇਰੀ ਹੋ ਜਾਣਾ। ਇਸੇ ਕਰਕੇ ਬਾਬਾ ਕਬੀਰ ਸਾਹਿਬ ਜੀ ਨੇ ਆਖਿਆ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਇਹ ਮਨੁੱਖਾ ਜਨਮ ਜਿਹੜਾ ਤੈਨੂੰ ਬਲੇ- ਮਿਲਿਆ, ਇਹ ਬਾਰ-ਬਾਰ ਥੋੜ੍ਹੀ ਮਿਲੇਗਾ, ਇੱਕ ਵਾਰ ਮਿਲਿਆ ਨਾ। ਤੇ ਪਰ ਅਸੀਂ ਸੱਤਿਆਨਾਸ਼ ਕਰਨ ਲੱਗੇ ਹੋਏ ਹਾਂ ਇਸ ਜਨਮ ਦਾ, ਕੋਈ ਨਸ਼ਿਆਂ ਦੇ ਵਿੱਚ, ਕੋਈ ਭੈੜੀ ਸੰਗਤ ਦੇ ਵਿੱਚ, ਕੋਈ ਕਿਵੇਂ ਕੋਈ ਕਿਵੇਂ। ਬਸ ਗੁਰੂ ਦੇ ਦਰ ਦੇ ਉੱਤੇ ਆ ਕੇ ਅਸੀਂ ਇਹ ਜੀਵਨ ਤਾਂ ਲੇਖੇ ਵਿੱਚ ਲਾਇਆ ਹੀ ਨਹੀਂ। ਲਾਉਣਾ ਤਾਂ ਲੇਖੇ ਵਿੱਚ ਸੀ ਨਾ, ਬਹੁਤ ਜਨਮ ਵਿਛਰੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ, ਇਹ ਤਾਂ ਲੇਖੇ ਵਿੱਚ ਲਾਇਆ ਨਹੀਂ, ਪਰ ਸੱਤਿਆਨਾਸ਼ ਕਰ ਛੁੱਟਿਆ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਇਸ ਅਮੋਲਕ ਜੀਵਨ ਨੂੰ ਅਸੀਂ ਬਰਬਾਦ ਕਰ ਦਿੱਤਾ। ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੈ ਭੋਏ ਗਿਰਹਿ ਬਹੁਰ ਨਾ ਲਾਗੈ ਡਾਰ। ਬਾਬਾ ਕਬੀਰ ਸਾਹਿਬ ਕਹਿੰਦੇ ਜਿਵੇਂ ਕੋਈ ਦਰਖਤ ਹੋਵੇ, ਉਹਨੂੰ ਵਧੀਆ ਫਲਦਾਰ ਫਲ ਲੱਗੇ ਹੋਣ ਤੇ ਉਹ ਫਲ ਪੱਕ ਜਾਣ ਤੇ ਟੁੱਟ ਕੇ ਧਰਤੀ ਤੇ ਡਿੱਗ ਪੈਣ ਨਾ, ਤੁਸੀਂ ਜਿੰਨਾ ਮਰਜ਼ੀ ਯਤਨ ਲਾ ਕਰ ਲਓ, ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਉਹ ਫਲ ਨੂੰ ਉਸ ਦਰਖਤ ਦੇ ਨਾਲ ਉਵੇਂ ਜਿਵੇਂ ਨਹੀਂ ਜੋੜ ਸਕਦੇ ਜਿਵੇਂ ਉਹ ਪਹਿਲਾਂ ਧੁਰੇ ਨਾਲ ਜੁੜਿਆ ਹੋਇਆ ਸੀ। ਅੱਜ ਤਾਂ ਅਸੀਂ ਬੜੀਆਂ ਉਦਾਹਰਨਾਂ ਦੇ ਦਾਂਗੇ ਨਾ ਜੀ, ਅਸੀਂ ਤਾਂ ਜੀ ਟੇਪ ਨਾਲ ਜੋੜ ਦਾਂਗੇ, ਚੇਪੀ ਜਿਹਨੂੰ ਕਹਿ ਦਿੰਦੇ ਹਾਂ ਅਸੀਂ ਜੀ, ਫੈਵੀਕੋਲ ਨਾਲ ਜੋੜ ਦਾਂਗੇ, ਉਹ ਥੋੜ੍ਹੀ ਗੱਲਬਾਤ ਬਣਦੀ ਹੈ। ਨਹੀਂ, ਜਿਵੇਂ ਉਹ ਧੁਰੇ ਨਾਲ ਜੁੜਿਆ ਸੀ ਉੱਦਾਂ ਨਹੀਂ ਜੁੜ ਸਕਦਾ। ਕਿਉਂ? ਕਿਉਂਕਿ ਉਹ ਟਾਹਣ ਨਾਲੋਂ ਟੁੱਟ ਗਿਆ, ਦਰਖਤ ਨਾਲੋਂ ਟੁੱਟ ਗਿਆ। ਇਸੇ ਤਰ੍ਹਾਂ ਇਹ ਜੀਵਨ ਹੈ, ਜਦੋਂ ਇੱਕ ਵਾਰ ਸਵਾਸ ਨਿਕਲ ਗਏ ਨਾ, ਭਾਵੇਂ ਪੰਜ ਪੰਜ ਵੈਂਟੀਲੇਟਰਾਂ 'ਤੇ ਪਾ ਕੇ ਉਹ ਮੂੰਹ 'ਤੇ ਆਕਸੀਜਨ ਲਾ ਲਓ, ਉਹ ਗੱਲ ਨਹੀਂ ਬਣਨੀ। ਆਖੋ ਸਤਨਾਮ। ਜਿਹੜੀ ਪਹਿਲਾਂ ਗੱਲਬਾਤ ਬਣੀ ਸੀ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇਹ ਸਰੀਰ ਦਿੱਤਾ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਜਿੱਥੇ ਸ਼ੁਕਰਾਨਾ ਕਰਦੇ ਨੇ ਨਾ, ਉੱਥੇ ਸਮਝਾਉਣਾ ਕਰਦੇ ਨੇ, ਹੇ ਮਨੁੱਖ, ਹੇ ਇਨਸਾਨ, ਰੱਬ ਨੇ ਕਿੰਨਾ ਕੁਝ ਦਿੱਤਾ ਤੈਨੂੰ, ਵੇਖ। ਧਰਤੀ ਦਿੱਤੀ ਰਹਿਣ ਲਈ ਜਿੱਥੇ ਤੂੰ ਰਹਿ ਰਿਹਾ, ਆਕਾਸ਼ ਦਿੱਤਾ, ਘਰ ਦਿੱਤਾ, ਮਾਤਾ ਪਿਤਾ ਭੈਣ ਭਰਾ ਸਾਕ ਸੰਬੰਧੀ ਕਿੰਨਾ ਕੁਝ ਦੇ ਦਿੱਤਾ। ਜਿਹੜਾ ਸਭ ਤੋਂ ਕੀਮਤੀ ਹੈ ਉਹ ਤੇਰਾ ਸਰੀਰ ਹੈ। ਸਰੀਰ ਦੇ ਵਿੱਚ ਚੱਲਦੇ ਸਵਾਸ ਨੇ ਤੇ ਸਰੀਰ ਦਾ ਹਰ ਇੱਕ ਅੰਗ ਬੇਸ਼ਕੀਮਤੀ ਹੈ, ਜਿਹਦਾ ਮੁੱਲ ਹੀ ਕੋਈ ਨਹੀਂ ਦੇ ਸਕਦਾ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਅੱਜ ਜਿਹੜੀ ਪੌੜੀ ਦੇ ਵਿੱਚ ਗੱਲ ਕਰ ਰਹੇ ਨੇ ਨਾ, ਇੱਥੇ ਰਸਨਾ ਦੀ ਗੱਲ ਕਰ ਰਹੇ ਨੇ, ਸਾਡੀ ਜ਼ੁਬਾਨ ਦੀ ਗੱਲ ਕਰ ਰਹੇ ਨੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਹੇ ਇਨਸਾਨ, ਹੇ ਮਨੁੱਖ, ਤੂੰ ਸੋਚ ਕੇ ਵੇਖ, ਇਹ ਜਿਹੜੀ ਤੈਨੂੰ ਜੀਭਾ ਦਿੱਤੀ ਹੈ ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ, ਇਹ ਕਿਉਂ ਦਿੱਤੀ ਹੈ? ਕਦੇ ਪੁੱਛਿਆ ਜੀਭ ਨੂੰ ਵੀ ਹੇ ਜੀਭੇ, ਤੂੰ ਇਹ ਸੰਸਾਰ ਤੇ ਆਈ ਹੈ, ਬ੍ਰਹਿਮੰਡ ਵਿੱਚ ਆਈ ਹੈ, ਤੈਨੂੰ ਕਿਉਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇਹ ਮਨੁੱਖ ਦਾ ਗਹਿਣਾ ਸ਼ਿੰਗਾਰ ਬਣਾ ਕੇ ਭੇਜਿਆ ਹੈ? ਵੇਖੋ ਗੁਰੂ ਪਿਆਰੋ, ਜਿਹੜੀ ਰਸਨਾ ਜੀਭ ਹੈ ਨਾ, ਇਹ ਬੋਲਦੀ ਹੈ। ਸਾਡੇ ਅੰਦਰ ਜੋ ਹਾਵ ਭਾਵ ਨੇ, ਸਾਡੇ ਅੰਦਰ ਜੋ ਵੀ ਅਸੀਂ ਕਹਿਣਾ ਚਾਹੁੰਦੇ ਹਾਂ, ਇਹ ਜੀਭ ਦੇ ਦੁਆਰਾ, ਇਹ ਰਸਨਾ ਦੇ ਦੁਆਰਾ ਬੋਲਿਆ ਜਾ ਸਕਦਾ। ਹੁਣ ਤੁਸੀਂ ਵੇਖੋ, ਜਿਹੜੇ ਪੰਛੀ ਨੇ ਨਾ, ਪੰਛੀ ਵੀ ਆਪਣੀ ਭਾਸ਼ਾ ਬੋਲਦੇ ਨੇ। ਉਹ ਗੱਲ ਵੱਖਰੀ ਹੈ ਕਿ ਸਾਨੂੰ ਸਮਝ ਨਹੀਂ ਲੱਗਦੀ। ਜਿੰਨੇ ਵੀ ਧਰਤੀ ਦੇ ਉੱਤੇ ਇਨਸਾਨ ਨੇ, ਹਰ ਇਨਸਾਨਾਂ ਨੇ ਆਪਣੀ ਆਪਣੀ ਇੱਕ ਗੱਲ ਕਹਿਣ ਦੇ ਲਈ, ਆਪਣੇ ਅੰਦਰਲੇ ਹਾਵ ਭਾਵ ਕਹਿਣ ਦੇ ਲਈ ਇੱਕ ਬੋਲੀ ਤਿਆਰ ਕੀਤੀ ਹੈ। ਉਹ ਸ਼ਬਦਾਂ ਦਾ ਜਿਹੜਾ ਜੰਜਾਲ ਹੈ, ਉਹ ਦੂਜੇ ਦੇ ਕੋਲ ਪਹੁੰਚਾਉਣ ਦੇ ਲਈ ਇਹ ਰਸਨਾ ਦੀ, ਇਹ ਜੀਭ ਦੀ ਜ਼ਰੂਰਤ ਪੈਂਦੀ ਹੈ। ਅਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇਹ ਸਾਨੂੰ ਜੀਭ ਦਿੱਤੀ ਹੈ, ਇਹ ਰਸਨਾ ਦਿੱਤੀ ਹੈ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋ, ਇਨਸਾਨ ਤੈਨੂੰ ਇਹ ਅਕਾਲ ਪੁਰਖ ਦੀ, ਪਰਮੇਸ਼ਰ ਦੀ ਦਿੱਤੀ ਹੋਈ ਇੱਕ ਦਾਤ ਹੈ, ਇਹਦਾ ਨਜਾਇਜ਼ ਫਾਇਦਾ ਨਾ ਉਠਾ। ਇਹ ਰਸਨਾ ਦੇ ਨਾਲ ਮਿੱਠਾ ਬੋਲ, ਇਹ ਰਸਨਾ ਦੇ ਨਾਲ ਜੋ ਵੀ ਚੱਖਣਾ ਹੈ, ਸਵਾਦ ਚੱਖਣਾ ਹੈ, ਉਹ ਮਿੱਠਾ ਸਵਾਦ ਚੱਖ। ਤੇ ਗੁਰੂ ਪਿਆਰਿਓ, ਸਤਿਗੁਰੂ ਅਮਰਦਾਸ ਮਹਾਰਾਜ ਜੀ ਕੀ ਇਸ ਪੌੜੀ ਵਿੱਚ ਸਮਝਾਉਣਾ ਕਰਦੇ ਨੇ, ਲਓ ਆਓ ਸਮਝਣ ਦਾ ਯਤਨ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਏ ਰਸਨਾ ਤੂੰ ਅਨ ਰਸ ਰਾਚ ਰਹੀ। ਹੇ ਮੇਰੀ ਜੀਭੇ, ਹੇ ਮੇਰੀ ਰਸਨਾ, ਤੂੰ ਅਨ ਰਸ, ਅਨ ਮਤਲਬ ਹੋਰ, ਰਸ ਮਤਲਬ ਰਸਾਂ ਦੇ ਵਿੱਚ, ਚਸਕਿਆਂ ਦੇ ਵਿੱਚ ਰਾਚ ਰਹੀ। ਰਾਚ ਦਾ ਮਤਲਬ ਹੁੰਦਾ ਮਸਤ ਹੋ ਗਈ ਹੈ। ਕਿੱਡੀ ਕਮਾਲ ਦੀ ਗੱਲ ਆਖੀ ਹੈ ਸਤਿਗੁਰਾਂ ਨੇ, ਔਰ ਸੱਚਾਈ ਵੀ ਹੈ। ਪਰਮਾਤਮਾ ਦਾ ਨਾਮ ਜਪਣ ਦੇ ਲਈ ਇਹ ਜੀਭ ਦਿੱਤੀ ਸੀ, ਤੇ ਗੁਰੂ ਪਿਆਰਿਓ ਅਸੀਂ ਇਹਨੂੰ ਚਸਕਿਆਂ ਦੇ ਵਿੱਚ, ਸਵਾਦਾਂ ਦੇ ਵਿੱਚ ਜੋੜ ਕੇ ਬੈਠ ਗਏ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਮਿੱਠਾ ਪਕਵਾਨ ਨਹੀਂ ਖਾਣਾ, ਵਧੀਆ ਪਕਵਾਨ ਨਹੀਂ ਖਾਣਾ। ਸਤਿਗੁਰ ਰੋਕਦੇ ਨਹੀਂ, ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਰਸਨਾ ਦੇ ਨਾਲ, ਇਸ ਜੀਭ ਦੇ ਨਾਲ ਉਹ ਚੀਜ਼ ਚੱਖ ਜਿਹਦੇ ਨਾਲ ਤੇਰੇ ਮਨ ਨੂੰ ਸੰਤੁਸ਼ਟੀ ਆਵੇ, ਜਿਹਦੇ ਨਾਲ ਤੇਰਾ ਜੀਵਨ ਸਵਰ ਜਾਵੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੂੰ ਇਹਦੇ ਨਾਲ ਨਿੰਦਿਆ ਵੀ ਕਰਨ ਲੱਗਿਆ ਹੋਇਆ, ਚੁਗਲੀ ਵੀ ਕਰਨ ਲੱਗਿਆ ਹੈ, ਝੂਠ ਜ਼ਬਾਨ ਵੀ ਬੋਲਣ ਲੱਗਿਆ ਹੋਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਜੀਭ ਇਸ ਲਈ ਨਹੀਂ ਸੀ ਲਾਈ, ਤੂੰ ਤਾਂ ਇਸ ਜੀਭ ਨੂੰ ਅਨਰਸ ਹੋਰ ਚਸਕਿਆਂ ਦੇ ਵਿੱਚ ਖਚਤ ਕਰ ਲਿਆ ਹੈ, ਮਸਤ ਕਰ ਲਿਆ ਹੈ। ਤੇ ਗੁਰੂ ਪਿਆ ਗੁਰੂ ਪਾਤਸ਼ਾਹ ਕਹਿੰਦੇ, ਗੁਰੂ ਪਿਆਰਿਓ, ਪਰਮਾਤਮਾ ਦੇ ਨਾਮ ਤੋਂ ਬਿਨਾਂ, ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਜਿਹੜੀ ਇਹ ਅੰਦਰਲੀ ਚਸਕਿਆਂ ਦੀ ਜੋ ਸਾਡੇ ਅੰਦਰ ਇੱਕ ਮੰਗ ਉੱਠੀ ਹੋਈ ਹੈ ਨਾ, ਇੱਕ ਤਰੰਗ ਉੱਠੀ ਹੋਈ ਹੈ, ਦੌੜ ਭੱਜ ਉੱਠੀ ਹੋਈ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇੰਜ ਨਹੀਂ ਖਤਮ ਹੋਣੀ। ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਕਹਿੰਦੇ ਇਹ ਜੀਭ ਨੂੰ ਵੀ ਪਿਆਸ ਲੱਗਦੀ ਹੈ।
ਤੇ ਗੁਰੂ ਪਿਆਰਿਓ, ਇਹ ਜੀਭ ਦੀ ਕਿਹੜੀ ਪਿਆਸ ਹੈ? ਚਸਕਿਆਂ ਦੀ। ਜ਼ਰੂਰੀ ਨਹੀਂ ਕਿ ਖਾਣ ਪੀਣ ਵਾਲੇ ਇਹਨੂੰ ਚਸਕੇ ਹੋਣ, ਨਿੰਦਿਆ ਦਾ ਵੀ ਚਸਕਾ, ਆਖੋ ਸਤਨਾਮ, ਚੁਗਲੀ ਦਾ ਵੀ ਚਸਕਾ, ਕਿਸੇ ਖਿਲਾਫ ਜ਼ਹਿਰ ਉਗਲਣ ਦਾ ਵੀ ਇਹਨੂੰ ਚਸਕਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਹੜੀ ਇਹ ਤੈਨੂੰ ਬੁਰਿਆਈਆਂ ਦੀ ਪਿਆਸ ਲੱਗੀ ਹੋਈ ਹੈ ਨਾ, ਮਾੜੇ ਪਕਵਾਨਾਂ ਦੀ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਇਹ ਵੀ ਸਤਿਗੁਰਾਂ ਨੇ ਪੱਖ ਸਾਡੇ ਸਾਹਮਣੇ ਰੱਖਿਆ। ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲੈ ਵਿਕਾਰ। ਕਿਹੜਾ ਪੱਖ ਹੈ ਗੁਰਬਾਣੀ ਦਾ ਜਿੱਥੋਂ ਸਾਨੂੰ ਸੁਚੇਤ ਨਹੀਂ ਕੀਤਾ ਗਿਆ? ਸਤਿਗੁਰਾਂ ਨੇ ਇੱਥੋਂ ਤੱਕ ਆਖਿਆ, ਹੇ ਮੇਰੇ ਗੁਰਸਿੱਖ, ਤੂੰ ਕੀ ਵੇਖਣਾ, ਕੀ ਪਹਿਨਣਾ, ਕੀ ਬੋਲਣਾ, ਕੀ ਖਾਣਾ ਤੇ ਕੀ ਦੇਖਣਾ ਹੈ, ਇਹ ਵੀ ਸਤਿਗੁਰਾਂ ਨੇ ਸਮਝਾਉਣਾ ਕੀਤਾ ਹੈ। ਸਤਿਗੁਰ ਕਹਿੰਦੇ ਅਜਿਹੇ ਬੋਲ ਨਹੀਂ ਬੋਲਣੇ ਚਾਹੀਦੇ ਜਿਹਦੇ ਨਾਲ ਦੂਜਿਆਂ ਨੂੰ ਠੇਸ ਪਹੁੰਚੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਪਿਆਸ ਨਾ ਜਾਏ ਹੋਰਤ ਕਿਤੈ। ਇਹ ਜਿਹੜੀ ਚਸਕਿਆਂ ਦੀ ਪਿਆਸ ਲੱਗੀ ਹੋਈ ਹੈ ਨਾ ਤੈਨੂੰ ਜੀਭੇ, ਇਹ ਕਿਸੇ ਹੋਰ ਤਰੀਕੇ ਨਾਲ ਨਹੀਂ ਤੇਰੀ ਖਤਮ ਹੋਣੀ। ਕਈ ਵਾਰੀ ਅਸੀਂ ਕਹਿੰਦੇ ਹਾਂ ਨਾ ਵੀ ਚਲੋ ਭਾਈ ਅਸੀਂ ਫਲਾਨਿਆਂ ਦੀ ਨਿੰਦਿਆ ਕਰਕੇ, ਚੁਗਲੀ ਕਰਕੇ ਹੀ ਸ਼ਾਇਦ ਸੰਤੁਸ਼ਟ ਹੋ ਜਾਵਾਂਗੇ। ਨਹੀਂ, ਇਹ ਪਿਆਸ ਵੱਧਦੀ ਹੈ। ਜੇ ਇਹ ਪਿਆਸ ਨੂੰ ਖਤਮ ਕਰਨਾ ਨਾ, ਬੁਰਾਈਆਂ ਵਾਲੀ ਪਿਆਸ ਨੂੰ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਨਾਮ ਰੂਪੀ ਜਿਹੜਾ ਰਸ ਹੈ ਉਹ ਪੱਲੇ ਦੇ ਵਿੱਚ, ਭਾਵ ਹਿਰਦੇ ਰੂਪੀ ਜੀਵਨ ਦੇ ਵਿੱਚ ਵਸਾਉਣਾ ਪਏਗਾ, ਨਹੀਂ ਤਾਂ ਇਹ ਪਿਆਸ ਨਹੀਂ ਜਾਣੀ। ਤੇ ਗੁਰੂ ਪਾਤਸ਼ਾਹ ਕਹਿੰਦੇ ਪਿਆਸ ਨਾ ਜਾਏ ਹੋਰਤ ਕਿਤੈ, ਜਿੱਚਰ ਜਿੰਨਾ ਤੱਕ ਹਰ ਰਸ ਪੱਲੇ ਨਾ ਪਾਏ, ਪਰਮਾਤਮਾ ਦੇ ਨਾਮ ਰੂਪੀ ਰਸ ਨੂੰ ਆਪਣੇ ਜੀਵਨ ਦਾ ਆਧਾਰ ਨਹੀਂ ਬਣਾਉਂਦਾ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਰ ਰਸ ਪਾਏ ਪੱਲੇ ਪੀਐ ਹਰ ਰਸ, ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਰੂਪੀ ਰਸ ਪਾ। ਪਰਮਾਤਮਾ ਦਾ ਨਾਮ ਰੂਪੀ ਰਸ ਹੈ ਉਹ ਸਤਿਗੁਰ ਤੋਂ ਮਿਲੇਗਾ। ਤੇ ਗੁਰੂ ਪਾਤਸ਼ਾਹ ਕਹਿੰਦੇ ਬਹੁੜ ਨਾ ਤ੍ਰਿਸ਼ਨਾ ਲਾਗੈ ਆਏ। ਫਿਰ ਤੇਰੀ ਇਹ ਜਿਹੜੀ ਮਨ ਰੂਪੀ ਤ੍ਰਿਸ਼ਨਾ ਹੈ ਨਾ, ਜਿਹੜੀ ਜੀਭ ਤੇ ਆ ਕੇ ਵੱਖ-ਵੱਖ ਸਵਾਦਾਂ, ਵੱਖ-ਵੱਖ ਚਸਕਿਆਂ ਨੂੰ ਮੰਗ ਕਰਦੀ ਹੈ, ਤੇ ਗੁਰੂ ਪਾਤਸ਼ਾਹ ਕਹਿੰਦੇ ਇਹ ਤ੍ਰਿਸ਼ਨਾ ਫਿਰ ਨਹੀਂ ਲੱਗਦੀ, ਬਹੁੜ ਨਾ ਤ੍ਰਿਸ਼ਨਾ ਲਾਗੈ ਆਏ। ਤੇ ਸਤਿਗੁਰ ਗੁਰੂ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਅੱਗੇ ਕਹਿੰਦੇ ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਤੇ ਗੁਰੂ ਪਾਤਸ਼ਾਹ ਕਹਿੰਦੇ ਇਹ ਜਿਹੜੀ ਮਨ ਰੂਪੀ ਜਾਂ ਜੀਭ ਰੂਪੀ ਚਸਕਿਆਂ ਨੂੰ, ਬੁਰਿਆਈਆਂ ਦੀ, ਮਾੜੇ ਕੰਮਾਂ ਦੀ ਪਿਆਸ ਲੱਗੀ ਹੋਈ ਹੈ ਨਾ, ਇਹ ਰਸ ਦੂਰ ਕਰਨ ਦੇ ਲਈ, ਇਹ ਭੈੜਾ ਰਸ ਦੂਰ ਕਰਨ ਦੇ ਲਈ ਤੈਨੂੰ ਪਰਮਾਤਮਾ ਦਾ ਨਾਮ ਰੂਪੀ ਰਸ ਚਾਹੀਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਵੀ ਆਖ ਦਿੱਤਾ ਵੀ ਮਿਲੇਗਾ ਕਿੱਥੋਂ? ਇਹ ਹਰ ਰਸ ਕਰਮੀ ਪਾਈਐ, ਕਰਮਾਂ ਦੇ ਨਾਲ ਚੰਗੇ ਕਰਮ ਕਰਾਂਗੇ ਸਤਿਗੁਰ ਮਿਲੈ ਜਿਸ ਆਏ, ਚੰਗੇ ਕਰਮ ਕਰਨ ਦੇ ਨਾਲ ਸਤਿਗੁਰ ਜੀ ਨੂੰ ਮਿਲ ਪੈਂਦਾ ਹੈ ਤੇ ਗੁਰੂ ਪਿਆਰਿਓ ਉਹਦੇ ਜੀਵਨ ਦੇ ਵਿੱਚ ਇਹ ਚੰਗਾ ਰਸ ਆ ਜਾਂਦਾ ਹੈ। ਕਹਿ ਨਾਨਕ ਹੋਰ ਅਨ ਰਸ ਸਭ ਵਿਸਰੈ, ਜਾ ਹਰ ਵਸੈ ਮਨ ਆਏ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਨਾਨਕ ਆਖਦਾ ਹੈ ਹੋਰ ਅਨ ਰਸ ਸਭ ਵਿਸਰੇ, ਜਿੰਨੇ ਵੀ ਹੋਰ ਚਸਕੇ ਨੇ, ਸਵਾਦ ਨੇ ਜਿਹੜੇ ਇਹ ਜੀਭ ਨੂੰ ਲੱਗੇ ਹੋਏ ਨੇ, ਸਤਿਗੁਰ ਕਹਿੰਦੇ ਦੂਰ ਹੋ ਜਾਣਗੇ, ਵਿਸਰ ਜਾਣਗੇ। ਜਾ ਹਰ ਵਸੈ ਮਨ ਆਏ, ਜਦੋਂ ਪਰਮਾਤਮਾ ਦਾ ਨਾਮ ਰੂਪੀ ਰਸ ਸਾਡੇ ਜੀਵਨ ਦੇ ਵਿੱਚ ਵਸ ਜਾਏਗਾ, ਹਿਰਦੇ ਵਿੱਚ ਵਸ ਜਾਏਗਾ। ਸੋ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਨੰਦ ਸਾਹਿਬ ਜੀ ਦੀ ਇਸ ਬੱਤੀਵੀਂ ਪੌੜੀ ਦੇ ਵਿੱਚ ਸਾਨੂੰ ਇਹ ਉਪਦੇਸ਼ ਦੇਣਾ ਕਰਦੇ ਨੇ। ਗੁਰੂ ਪਾਤਸ਼ਾਹ ਮਿਹਰ ਕਰਨ, ਸਾਡੇ ਜੀਵਨ ਦਾ ਆਧਾਰ ਬਣਾਉਣ। ਇੰਨੀਆਂ ਬੇਨਤੀਆਂ ਪ੍ਰਵਾਨ। ਜਿੰਨੀਆਂ ਵੀ ਸੰਗਤ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।